ਦੇਖ ਸਕਦੇ ਹੋ, ਲੋਕ ਕਿਤੇ ਮੇਲੇ ਤੇ ਨਹੀਂ ਆਏ।
ਸਤਿ ਸ਼੍ਰੀ ਅਕਾਲ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਆਏ ਹੜ੍ਹ, ਇਹ ਇੱਕ ਕੁਦਰਤੀ ਆਫਤ ਹੈ ਜਾਂ ਫਿਰ ਕੋਈ ਮਨੁੱਖੀ ਲਾਪਰਵਾਹੀ ਦਾ ਨਤੀਜਾ। ਪੰਜਾਬ ਹੜ੍ਹ ਦੇ ਵਿੱਚ ਡੁੱਬ ਗਿਆ, ਪਿੰਡਾਂ ਦੇ ਪਿੰਡ ਪਾਣੀ ਹੇਠ ਆ ਗਏ, ਲੋਕ ਘਰੋਂ ਬੇਘਰ ਹੋ ਗਏ, ਫਸਲਾਂ ਤਬਾਹ ਹੋ ਗਈਆਂ ਤੇ ਕਈ ਸਕੂਲ ਤੇ ਸੜਕਾਂ ਨੂੰ ਨੁਕਸਾਨ ਹੋ ਗਿਆ। ਪਰ ਦਿੱਲੀ ਸਰਕਾਰ ਹਾਲੇ ਤੱਕ ਚੁੱਪਚਾਪ ਬੈਠੀ ਹੈ। ਪਰ ਜਦੋਂ ਮੋਦੀ ਵੱਲੋਂ ਕੋਈ ਚੀਨ ਦੀ ਯਾਤਰਾ ਕੀਤੀ ਜਾਵੇ ਤਾਂ ਉਸ ਦਾ ਟਵੀਟ ਕੀਤਾ ਜਾਂਦਾ ਹੈ। ਅਫਗਾਨਿਸਤਾਨ ਵਿੱਚ ਭੂਚਾਲ ਆ ਜਾਵੇ ਤਾਂ ਉਸ ਵੱਲੋਂ ਮੋਦੀ ਵੱਲੋਂ ਟਵੀਟ ਕਰਕੇ ਕਿਹਾ ਜਾਂਦਾ ਹੈ ਕਿ ਅਸੀਂ ਤੁਹਾਡੇ ਨਾਲ ਹਾਂ। ਉਸ ਵੇਲੇ ਪੰਜਾਬ ਕਿੱਥੇ ਹੈ? ਕੀ ਮੋਦੀ ਨੂੰ ਪੰਜਾਬ ਵੱਲ ਬਿਲਕੁਲ ਵੀ ਧਿਆਨ ਨਹੀਂ ਹੈ? ਹੁਣ ਗੱਲ ਕਰਦੇ ਹਾਂ ਬਿਹਾਰ ਦੇ ਵਿੱਚ ਹੋ ਰਹੇ ਇਲੈਕਸ਼ਨਾਂ ਦੀ, ਜਿਸ ਵਿੱਚ ਮੋਦੀ ਦੀ ਮਾਂ ਨੂੰ ਗਾਲ ਕੱਢੀ ਗਈ ਹੈ। ਉਸ ਤੋਂ ਪਹਿਲਾਂ ਇੱਕ ਵੀਡੀਓ ਨੂੰ ਜ਼ਰੂਰ ਦੇਖ ਲਵੋ।
इस समृद्ध परंपरा वाले बिहार में मेरी मां को गालियां दी गई। ये गालियां सिर्फ मेरी मां का अपमान नहीं है, ये देश की मां, बहन, बेटी का अपमान है।
ਸ਼ਰਮ ਹੈ ਮੋਦੀ ਜੀ ਤੁਹਾਡੇ ਤੇ। ਤੁਹਾਡੇ ਵੱਲੋਂ ਆਪਣੀ ਮਾਂ ਦੀ ਖੁਦ ਹੀ ਖੁੱਲ੍ਹ ਕੇ ਬੇਇੱਜ਼ਤੀ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਕੋਈ ਵੀ ਢਿੱਲ ਨਹੀਂ ਛੱਡੀ ਗਈ ਸਰਕਾਰ ਵੱਲੋਂ ਇਸ ਵੀਡੀਓ ਨੂੰ ਵਾਇਰਲ ਕਰਨ ਤੇ। ਇਸ ਵੀਡੀਓ ਵਿੱਚ ਮੋਦੀ ਨੇ ਖੁਦ ਕਿਹਾ ਹੈ ਕਿ ਉਹਨਾਂ ਨੇ ਮੇਰੀ ਮਾਂ ਨੂੰ ਗਾਲ ਨਹੀਂ ਕੱਢੀ, ਜਦਕਿ ਇਸ ਦੇਸ਼ ਦੀ ਸਾਰੀਆਂ ਮਾਂ ਭੈਣਾਂ ਨੂੰ ਗਾਲ ਕੱਢੀ ਹੈ। ਅਜਿਹਾ ਕੌਣ ਨੇਤਾ ਹੋਵੇਗਾ ਜੋ ਇੱਕ ਦੂਜੇ ਨੂੰ ਲੜਾਵੇਗਾ? ਮੋਦੀ ਸਰਕਾਰ ਨੇ ਤਾਂ ਪੂਰੇ ਭਾਰਤ ਨੂੰ ਧਰਮਾਂ ਦੇ ਵਿੱਚ ਵੰਡ ਰੱਖਿਆ ਹੈ। ਇਹ ਰਾਜਨੀਤੀ ਸਰਕਾਰਾਂ ਨੇ ਇੱਕ ਦੂਜੇ ਦੇ ਵਿਰੁੱਧ ਹੋ ਕੇ ਭਾਸ਼ਣ ਦੇਣ ਵਿੱਚ ਕੋਈ ਢਿੱਲ ਨਹੀਂ ਛੱਡੀ, ਜਦਕਿ ਇੱਕ ਪਾਸੇ ਪੰਜਾਬ ਵੱਲ ਕੁਝ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਵੀਡੀਓ ਬਾਰੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਵੀਡੀਓ ਜਾਣਬੁੱਝ ਕੇ ਬਣਾਈ ਗਈ ਹੈ, ਕਿਉਂਕਿ ਜਦੋਂ ਹੀ ਭਾਸ਼ਣ ਦੇ ਦੌਰਾਨ ਮੋਦੀ ਨੂੰ ਗਾਲ ਕੱਢੀ ਗਈ ਤਾਂ ਨਾਲ ਦੀ ਨਾਲ ਇਸ ਵੀਡੀਓ ਨੂੰ ਮੋਦੀ ਵੱਲੋਂ ਰਿਕਾਰਡ ਕੀਤਾ ਗਿਆ ਤੇ ਸੋਸ਼ਲ ਮੀਡੀਆ ਤੇ ਪਾ ਦਿੱਤਾ ਗਿਆ, ਤਾਂ ਕਿ ਲੋਕਾਂ ਵੱਲੋਂ ਹਮਦਰਦੀ ਮਿਲ ਸਕੇ ਤੇ ਬਿਹਾਰ ਦੀਆਂ ਚੋਣਾਂ ਵਿੱਚ ਉਹਨਾਂ ਨੂੰ ਜਿੱਤ ਹਾਸਿਲ ਹੋ ਸਕੇ। ਦੇਖੋ ਲੋਕੋ, ਮੋਦੀ ਸਰਕਾਰ ਨੇ ਆਪਣੀ ਮਾਂ ਤੱਕ ਨੂੰ ਨਹੀਂ ਛੱਡਿਆ। ਇਲੈਕਸ਼ਨ ਦੇ ਵਿੱਚ ਜਿੱਤਣ ਦੇ ਲਈ ਕੀ ਕੁਝ ਕਰ ਰਹੀ ਹੈ ਇਹ ਮੋਦੀ ਸਰਕਾਰ। ਤੇ ਦੂਜੇ ਪਾਸੇ ਜਦੋਂ ਪੰਜਾਬ ਦੀ ਗੱਲ ਆਈ, ਜਿੱਥੇ ਇੱਕ ਹਜ਼ਾਰ ਤੋਂ ਵੱਧ ਪਿੰਡ ਡੁੱਬ ਗਏ, ਡੇਢ ਲੱਖ ਏਕੜ ਫਸਲ ਤਬਾਹ ਹੋ ਗਈ ਤੇ ਤੀਹ ਤੋਂ ਵੱਧ ਲੋਕਾਂ ਦੀ ਜਾਨ ਵੀ ਚਲੀ ਗਈ, ਤੇ ਜਿਸ ਬਾਰੇ ਮੋਦੀ ਸਰਕਾਰ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਬਸ ਇੱਕ ਪੀਐਮ ਭਗਵੰਤ ਮਾਨ ਦੇ ਨਾਲ ਇੱਕ ਡਿਸਕਸ਼ਨ ਦੀ ਜੋ ਹੈ ਨਿਊਜ਼ ਸਾਹਮਣੇ ਆਈ ਹੈ ਕਿ ਉਹਨਾਂ ਵੱਲੋਂ ਡਿਸਕਸ਼ਨ ਕੀਤਾ ਜਾ ਰਿਹਾ ਹੈ। ਤੇ ਵੋਟਾਂ ਲਈ ਮੋਦੀ ਸਰਕਾਰ ਨੇ ਸਾਰੀ ਮਸ਼ੀਨਰੀ ਲਗਾ ਦਿੱਤੀ, ਜਦਕਿ ਪੰਜਾਬ ਦੇ ਲਈ ਲੋਕਾਂ ਦੀ ਜਾਨ ਬਚਾਉਣ ਲਈ ਕੋਈ ਵੀ ਮਸ਼ੀਨਰੀ ਨਹੀਂ। ਤੇ ਹਾਸੇ ਦੀ ਗੱਲ ਇਹ ਹੈ ਕਿ ਪੰਜਾਬ ਨੇ ਜਿੱਥੇ ਦੁਨੀਆ ਦੇ ਵਿੱਚ ਭੂਚਾਲ ਆਏ, ਜੰਗ ਲੱਗੀ, ਮਹਾਮਾਰੀ ਹੋਈ, ਪੰਜਾਬ ਨੇ ਲੰਗਰ ਲਾਏ, ਮਦਦ ਕੀਤੀ, ਦਾਨ ਕੀਤਾ ਤੇ ਹਮੇਸ਼ਾ ਖੜਾ ਰਿਹਾ ਤੇ ਭਾਰਤ ਦਾ ਨਾਮ ਚਮਕਾਇਆ। ਤੇ ਅੱਜ ਜਦੋਂ ਪੰਜਾਬ ਨੂੰ ਉਸ ਭਾਰਤ ਦੀ ਲੋੜ ਹੈ, ਉਸ ਭਾਰਤ ਵੱਲੋਂ ਪੰਜਾਬ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਜਦਕਿ ਮੌਸਮ ਵਿਭਾਗ ਐਕਸਪਰਟ ਨੇ ਮਈ ਦੇ ਵਿੱਚ ਹੀ ਹੜ੍ਹ ਦੀ ਚੇਤਾਵਨੀ ਦੇ ਦਿੱਤੀ ਸੀ, ਪਰ ਉਸ ਵੇਲੇ ਸਰਕਾਰ ਵੱਲੋਂ ਕੋਈ ਵੀ ਤਿਆਰੀ ਨਹੀਂ ਕੀਤੀ ਗਈ। ਭਾਰਤੀ ਮੌਸਮ ਵਿਭਾਗ ਨੇ ਆਪਣੀ ਰਿਪੋਰਟ ਦੇ ਵਿੱਚ ਪੰਜਾਬ ਅਤੇ ਹਿਮਾਚਲ ਦੇ ਵਿੱਚ ਸੌ ਪਰਸੈਂਟ ਤੋਂ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਜਤਾਈ ਸੀ ਤੇ ਉਸ ਸਮੇਂ ਸਿਰਫ ਪੰਜਾਬ ਵਿੱਚ ਹੀ ਇੱਕ ਸੌ ਪੰਦਰਾਂ ਪਰਸੈਂਟ ਤੋਂ ਜ਼ਿਆਦਾ ਮੀਂਹ ਦੀ ਭਵਿੱਖਬਾਣੀ ਕੀਤੀ ਸੀ। ਤੇ ਉਸ ਸਮੇਂ ਸਰਕਾਰ ਵੱਲੋਂ ਕੋਈ ਵੀ ਤਿਆਰੀ ਨਹੀਂ ਕੀਤੀ ਗਈ, ਨਾ ਹੀ ਨਦੀਆਂ ਦੀ ਸਫਾਈ ਕੀਤੀ ਗਈ, ਨਾ ਹੀ ਨਹਿਰਾਂ ਦੇ ਗੇਟਾਂ ਦੀ ਮੁਰੰਮਤ ਕੀਤੀ ਗਈ ਤੇ ਨਾ ਹੀ ਡੈਮਾਂ ਵਿੱਚੋਂ ਪਾਣੀ ਨੂੰ ਹੌਲੀ-ਹੌਲੀ ਬਾਹਰ ਕੱਢਿਆ ਗਿਆ। ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਰਾਜਸਥਾਨ ਤੇ ਦਿੱਲੀ ਤੱਕ ਹੜ੍ਹਾਂ ਦੇ ਕਹਿਰ ਟੁੱਟਿਆ। ਨਦੀਆਂ ਉਫਾਨ ਤੇ ਆ ਗਈਆਂ, ਪੁਲ ਢਹਿ ਗਏ, ਸੜਕਾਂ ਟੁੱਟ ਗਈਆਂ, ਬਿਜਲੀ ਤੇ ਪਾਣੀ ਦਾ ਪ੍ਰਬੰਧ ਠੱਪ ਹੋ ਗਿਆ। ਸਿਰਫ ਜੁਲਾਈ ਮਹੀਨੇ ਵਿੱਚ ਹੀ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਵਿੱਚ ਸੌ ਤੋਂ ਵੱਧ ਜਾਨਾਂ ਜਾ ਚੁੱਕੀਆਂ ਸਨ। ਹਜ਼ਾਰਾਂ ਲੋਕਾਂ ਨੂੰ ਰਾਹਤ ਕੈਂਪਾਂ ਵਿੱਚ ਭੇਜਿਆ ਗਿਆ। ਸਕੂਲ ਬੰਦ ਹੋ ਗਏ, ਹਵਾਈ ਯਾਤਰਾ ਠੱਪ ਹੋ ਗਈਆਂ ਤੇ ਰੇਲਾਂ ਰੁਕ ਗਈਆਂ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਦੋਂ ਤੁਹਾਨੂੰ ਪਤਾ ਸੀ ਕਿ ਡੈਮ ਭਰ ਰਹੇ ਹਨ ਤਾਂ ਹੌਲੀ-ਹੌਲੀ ਉਹਨਾਂ ਨੂੰ ਖਾਲੀ ਕਿਉਂ ਨਹੀਂ ਕੀਤਾ ਗਿਆ? ਫਿਰ ਅਚਾਨਕ ਚੌਦਾਂ ਲੱਖ ਕਿਊਸਿਕ ਪਾਣੀ ਨੂੰ ਪੰਜਾਬ ਦੇ ਇੱਕ ਹਜ਼ਾਰ ਤੋਂ ਵੱਧ ਪਿੰਡਾਂ ਵੱਲ ਛੱਡ ਕੇ ਉਹਨਾਂ ਨੂੰ ਹੜ੍ਹ ਦੇ ਵਿੱਚ ਡੁਬੋ ਦਿੱਤਾ ਗਿਆ। ਇਹਨਾਂ ਵਿੱਚ ਗੁਰਦਾਸਪੁਰ ਦੇ ਦੋ ਸੌ ਦੋ, ਕਪੂਰਥਲਾ ਦੇ ਇੱਕ ਸੌ ਸੱਤ, ਅੰਮ੍ਰਿਤਸਰ ਦੇ ਸੌ, ਫਿਰੋਜ਼ਪੁਰ ਦੇ ਤਰਾਨਵੇਂ, ਪਠਾਨਕੋਟ ਦੇ ਇਕਿਆਸੀ, ਮੁਕਤਸਰ ਦੇ ਚੌਂਹਠ ਤੇ ਤਰਨਤਾਰਨ ਦੇ ਪੰਜਾਹ ਪਿੰਡ ਸ਼ਾਮਿਲ ਸਨ। ਫਾਜ਼ਿਲਕਾ ਤੇ ਹੁਸ਼ਿਆਰਪੁਰ ਦੇ ਵੀ ਕਈ ਪਿੰਡ ਡੁੱਬ ਗਏ। ਸੋਚੋ, ਡੇਢ ਲੱਖ ਏਕੜ ਖੜੀ ਫਸਲ ਤਬਾਹ ਹੋ ਗਈ। ਹੁਣ ਤੱਕ ਤੀਹ ਤੋਂ ਜ਼ਿਆਦਾ ਜਾਨਾਂ ਜਾ ਚੁੱਕੀਆਂ ਸਨ। ਤਿੰਨ ਸੌ ਤੋਂ ਵੱਧ ਸਕੂਲਾਂ ਨੂੰ ਨੁਕਸਾਨ ਹੋ ਗਿਆ ਹੈ ਤੇ ਅਸਲ ਨੁਕਸਾਨ ਤਾਂ ਹਜੇ ਹੜ੍ਹ ਦਾ ਪਾਣੀ ਹਟਣ ਤੋਂ ਬਾਅਦ ਹੀ ਸਾਹਮਣੇ ਆਵੇਗਾ। ਇਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਹੜ੍ਹ ਇੱਕ ਕੁਦਰਤੀ ਆਫਤ ਹੈ ਜਾਂ ਫਿਰ ਸਰਕਾਰ ਦੀ ਲਾਪਰਵਾਹੀ ਦਾ ਨਤੀਜਾ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਧੰਨਵਾਦ।